ਰੋਜ਼ ਗੱਲਾਂ ਹੁੰਦੀਆਂ ਨੇ ਕਿ ਪੰਜਾਬ ਦੇ ਚੋਂ ਤਿੰਨ ਦੋ ਤਿੰਨ ਰਿਸੋਰਸਿਸ ਨੇ ਕਿ ਰੇਤੇ ਦੀ ਕਮਾਈ ਹੈ, ਸ਼ਰਾਬ ਦੀ ਕਮਾਈ ਹੈ ਜਾਂ ਇੱਕ ਦੋ ਚੀਜ਼ਾਂ ਹੋਰ ਨੇ ਜਿਹੜੇ ਟੈਕਸਿਸ ਦੇ ਰੂਪ ਦੇ ਵਿੱਚ ਆਉਂਦੀਆਂ ਨੇ। ਜ਼ਿਆਦਾਤਰ ਸ਼ਰਾਬ ਤੇ ਰੇਤੇ ਨੂੰ ਮੰਨਿਆ ਜਾ ਰਿਹਾ ਹੈ ਕਿ ਹੁਣ ਪਹਿਲਾਂ ਚਾਲੀ ਕਰੋੜ ਸੀ, ਫਿਰ ਅਸੀਂ ਢਾਈ ਸੌ ਕਰੋੜ ਕਰਤਾ, ਉਹਨੂੰ ਵਧਾ ਲਾਂਗੇ, ਤੇਲੰਗਾਨਾ ਮਾਡਲ ਲਾ ਦਾਂਗੇ, ਤਾਮਿਲਨਾਡੂ ਮਾਡਲ ਅਸੀਂ ਸ਼ਰਾਬ ਦੇ ਵਿੱਚ ਕਰ ਦਾਂਗੇ।
ਇਹੀ ਪ੍ਰੋਬਲਮ ਆ ਨਾ, ਜਦੋਂ ਤੁਸੀਂ ਇੱਕ ਇਸ ਗੱਲ ਨੂੰ ਸਮਝਦੇ ਹੋ ਵੀ ਪੰਜਾਬ ਵੀ ਉਵੇਂ ਹੀ ਆਪਰੇਟ ਕਰਦਾ ਜਿਵੇਂ ਬੰਗਾਲ ਆਪਰੇਟ ਕਰ ਰਿਹਾ ਜਾਂ ਦਿੱਲੀ ਆਪਰੇਟ ਕਰ ਰਿਹਾ।
ਇਦਾਂ ਨਹੀਂ ਹੈਗਾ।
ਹਨਾ? ਔਰ ਜਿਹੜੀਆਂ ਸੈਂਟਰ ਦੀਆਂ ਪਾਲਿਸੀਜ਼, ਤੁਸੀਂ ਸਟਰਕਚਰ ਨੂੰ ਤਾਂ ਸਮਝੋ, ਜੋ ਵੀ ਰੈਵਨਿਊ ਜਨਰੇਟਡ ਅੱਜ ਡਿਪਾਰਟਮੈਂਟਸ ਆ, ਉਹ ਸਾਰੇ ਸੈਂਟਰ ਦੇ ਕੰਟਰੋਲ 'ਚ ਆ।
ਹੂੰ
ਤੁਸੀਂ ਜੀਐਸਟੀ ਤਾਂ ਉਹਨਾਂ ਤੋਂ ਉਹਨਾਂ ਤੋਂ ਹਜੇ ਤੱਕ ਨਹੀਂ ਲੈ ਸਕੇ। ਜਿਹੜੇ ਖਰਚੇ ਕਰਨ ਵਾਲੇ ਡਿਪਾਰਟਮੈਂਟ ਆ, ਉਹ ਸਟੇਟ ਕੋਲੇ ਰਹਿ ਗਏ।
ਪਰ ਪਰ ਦੀਪ ਸਿੱਧੂ ਜੀ, ਕੱਲੀ ਸਟੇਟ ਕਿਵੇਂ ਲੜੇ? ਇਕਜੁੱਟ ਹੋਣਾ ਪਊਗਾ ਨਾ ਹੋਰ ਸਟੇਟਾਂ ਨੂੰ ਵੀ ਫਿਰ।
ਨਹੀਂ ਨਹੀਂ, ਫਿਰ ਇਹੀ ਗੱਲ ਆ, ਇਹਦੇ 'ਚ ਹੁਣ ਦੋ ਤਰ੍ਹਾਂ ਦੀ ਥਿੰਕਿੰਗ ਆ ਜਾਂਦੀ ਆ। ਇੱਕ ਤਾਂ ਇਹ ਆ ਵੀ ਤੁਸੀਂ ਬਾਕੀ ਸਟੇਟਸ ਨੂੰ ਵੀ ਇਸ ਫੈਡਰਲ ਢਾਂਚੇ ਦੇ ਉੱਤੇ ਨਾਲ ਲੈ ਕੇ ਚੱਲੋ।
ਹੂੰ
ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿੱਥੇ ਅੱਜ ਤੱਕ ਜਦੋਂ ਵੀ ਕਿਤੇ ਜਦੋਂ ਵੀ ਕਿਤੇ ਕੋਈ ਚੇਂਜ ਆਈ ਆ, ਉਹ ਪੁਰਾਣੇ ਸਟਰਕਚਰ ਨੂੰ ਭੰਨ ਕੇ ਨਵਾਂ ਸਟਰਕਚਰ ਐਸਟੈਬਲਿਸ਼ ਕਰਕੇ ਫੇਰ ਆਈ ਆ। ਜੇ ਤੁਸੀਂ ਕਿਸੇ ਨੂੰ ਲਿਬਰੇਸ਼ਨ ਦੇ ਰਾਹ ਤੇ ਵੀ ਲੈ ਕੇ ਜਾਣਾ ਨਾ, ਤਾਂ ਪਹਿਲਾਂ ਆਪ ਤੁਰਨਾ ਪਊ ਉਸ ਲਿਬਰੇਸ਼ਨ ਦੇ ਰਾਹ ਤੇ। ਸਟਰਕਚਰ ਤੋਂ ਜੇ ਅਸੀਂ ਲਿਬਰੇਟ ਹੋਣਾ ਤੇ ਕੋਈ ਸਟਰਕਚਰ ਕਾਇਮ ਕਰਕੇ ਦਿਖਾਉਣਾ ਪਊਗਾ।
ਹੂੰ ਫੇਰ ਕੋਈ ਨਾਲ ਆਊਗਾ। ਹੂੰ
ਅਦਰਵਾਈਜ਼ ਅਸੀਂ ਕਹੀਏ ਵੀ ਚਲੋ ਲੈ ਲਓ ਨਾਲ, ਉਹ ਕਹਿਣਗੇ ਯਾਰ ਇਹ ਤੁਹਾਡੇ ਕੋਲੇ ਵੀ ਤਾਂ ਇੱਕ ਕਨਸੈਪਟ ਆ ਨਾ।
ਹੂੰ
ਕਨਸੈਪਟ ਕਨਸੈਪਟ ਲੈਵਲ ਤੇ ਹੀ ਦੇਖਿਆ ਜਾਂਦਾ, ਜਦੋਂ ਕੁਝ ਕਰਕੇ ਦਿਖਾਉਣੇ ਉਹ ਉਦੋਂ ਫਿਰ ਉਹਦੇ 'ਚ ਬਹੁਤ ਵੱਡੀ ਤਾਕਤ ਹੁੰਦੀ ਆ।
ਹੂੰ
ਸਟਰਕਚਰ 'ਚ ਸਭ ਤੋਂ ਵੱਡੀ ਤਾਕਤ ਆ ਨਾ। ਹੁਣ ਅੱਜ ਦੇਖ ਲਓ, ਜਿਹੜੇ ਤਾਲਿਬਾਨ ਵਾਲੇ ਆ, ਕੱਲ ਤੱਕ ਉਹਨਾਂ ਨੂੰ ਟੈਰਰਿਸਟ ਕਹਿੰਦੇ ਸੀ ਸਾਰਾ ਸਾਰੇ, ਹਨਾ?
ਹੂੰ ਹੁਣ ਲੜਾਕੇ ਕਹਿੰਦੇ ਨੇ। ਹੂੰ ਲੜਾਕੇ ਜੁਝਾਰੂ।
ਹੁਣ ਉਹ ਕਹਿੰਦੇ ਆ ਜੁਝਾਰੂ ਆ। ਸਟਰਕਚਰ ਦੀ ਪਾਵਰ ਦੇਖੋ।
ਹੂੰ।